ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਵੀਡੀਓ ਵਿੱਚ। ਤੇ ਅੱਜ ਤਰੀਕ ਹੈਗੀ ਹੈ ਦੋ ਤਰੀਕ ਵੀਹ ਸੌ ਪੱਚੀ ਤੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਸਵੇਰੇ ਅੱਠ ਵਜੇ ਦਾ ਟਾਈਮ ਆ, ਦੇਖੋ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਉਹ ਬਾਹਰ-ਬਾਹਰ ਸਭ ਕੁਝ ਭਰ ਚੁੱਕਾ। ਕਪੂਰਥਲੇ ਜ਼ਿਲ੍ਹੇ ਦੇ ਵਿੱਚੋਂ ਅਸੀਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ ਕਿ ਅਰਦਾਸਾਂ ਕਰੋ ਕਿ ਮੀਂਹ ਰੁਕ ਜਾਵੇ, ਨਹੀਂ ਤਾਂ ਬਹੁਤ ਬੁਰੇ ਹਾਲ ਹੋ ਜਾਣੇ ਹੋਰ। ਆਹ ਦੇਖੋ, ਪਰਨਾਲੇ ਚੱਲ ਰਹੇ ਆ ਪੂਰੇ। ਉਹ ਦੇਖੋ ਬਾਹਰ ਕੀ ਬਣਿਆ ਪਿਆ ਉੱਥੇ। ਦੋ ਸਤੰਬਰ ਸਵੇਰੇ ਅੱਠ ਵਜੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਭਾਰੀ ਬਰਸਾਤ ਹੋ ਰਹੀ ਆ। ਇਹ ਬਾਲਟੀ ਇੱਥੇ ਤਾਂ ਰੱਖੀ ਆ ਕਿਉਂਕਿ ਜਦੋਂ ਪਰਨਾਲੇ ਦਾ ਪਾਣੀ ਸਿੱਧਾ ਆਉਂਦਾ ਉੱਤੇ ਤੇ ਸੜਕ ਵਹਿਣ ਦਾ ਖਤਰਾ, ਇਸ ਕਰਕੇ ਇਹ ਰੇਹੜੀ ਰੱਖ ਕੇ ਤੇ ਬਾਲਟੀ ਰੱਖਤੀ ਹੈ ਸਾਡੇ ਗੁਆਂਢੀਆਂ ਨੇ, ਤਾਂ ਕਿ ਇਹ ਜਿਹੜੀ ਸੜਕ ਵਹਿ ਨਾ ਸਕੇ, ਕਿਉਂਕਿ ਲਗਾਤਾਰ ਬਾਰਿਸ਼ ਦੇ ਕਾਰਨ ਇੱਥੇ ਅੱਗੇ ਇੱਟਾਂ ਬਹਿ ਗਈਆਂ ਸੀਗੀਆਂ ਤੇ ਉਹ ਫਿਰ ਦੁਬਾਰਾ ਪੱਟ ਕੇ ਅਸੀਂ ਇੱਥੇ ਫਿੱਟ ਕੀਤੀਆਂ।
ਹੁਣ ਨਹੀਂ ਗਿਆ। ਤੂੰ ਤੇ ਲਾਉਂਦੀ ਨਹੀਂ, ਹੱਥ ਨਹੀਂ ਲਾਉਂਦੀ ਰੋਟੀਆਂ।
ਆਹ ਦੇਖੋ
ਭਰਾਵਾ, ਮੈਂ ਅੱਗੇ ਬੰਦ ਕਰਕੇ ਗਈ ਆ।
ਕਰਕੇ ਗਈ, ਹੱਥ ਧੋ ਲਾ ਹੁਣ ਮੈਂ ਕਰਕੇ ਗਈ। ਤੈਨੂੰ ਅੱਧਾ ਘੰਟਾ ਹੋ ਗਿਆ ਕਹਿੰਦੇ।
ਉਧਰ ਦੇਖ ਰਸ਼ਨ ਕੀ ਬਣਿਆ ਵਾ ਉਹ ਉਧਰ ਬਾਹਰ, ਬਹੁਤ ਜ਼ਿਆਦਾ ਮੀਂਹ ਹੈ ਹਨਾ। ਉਹ ਦੇਖ
ਉਹ ਤਾਂ ਭਰ ਗਿਆ ਪੂਰਾ। ਉਹ ਤਾਂ ਹੀ ਤਾਂ ਉਹਨੇ ਪੈਲੀ ਨੂੰ ਕੰਧ ਕੀਤੀ ਵੀ ਪੈਲੀ 'ਚ ਪਾਣੀ ਨਾ ਆਵੇ, ਤਾਂ ਸਾਰਾ ਇੱਧਰ ਨੂੰ ਆਈ ਜਾਂਦਾ।
ਤੇ ਪਰ ਜੇ ਉਧਰੋਂ ਵਹੀਂ ਚੋਂ ਆ ਗਿਆ ਨਾ ਹੁਣ ਤੇ ਫੇਰ ਬਹੁਤ ਔਖਾ ਹੋ ਜਾਣਾ।
ਵਹੀਂ ਚੋਂ ਆ ਸਕਦਾ ਏਦਾਂ?
ਵਹੀਂ ਚੋਂ ਉਧਰ ਦੀ ਪਰੇ ਦੀ ਉਹ ਜਿਹੜੀ ਪੁਲੀ ਆ ਜਿਹੜੀ ਵਗਦੀ, ਉੱਥੋਂ ਦੀ ਆ ਜਾਣਾ, ਉਧਰ ਦੀ ਆਉਣਾ ਛੱਪੜ ਦੇ ਵਿੱਚ ਤੇ ਛੱਪੜ ਦੇ ਰਾਹੀਂ ਇੱਥੇ ਆਉਣਾ ਪਾਣੀ ਜੇ ਆਇਆ।
ਹਾਂ, ਉੱਧਰ ਦੀ ਆਉਣਾ ਪੁਲੀ ਥਾਣੀ।
ਵਹੀਂ ਤਾਂ ਕੱਲ੍ਹ ਹੀ ਬਹੁਤ ਭਰੀ ਪਈ ਸੀ।
ਪਹਿਲਾਂ ਤੇ ਆਉਣਾ ਹੋਣਾ
ਹੈਂ?
ਤੇ ਆਉਣਾ ਪਹਿਲਾਂ।
ਉਹ ਨਹੀਂ ਆਉਂਦਾ, ਐਡੀ ਜਲਦੀ ਨਹੀਂ ਆਉਂਦਾ। ਪਰ ਆਹ ਜਿਹੜੀ ਅੱਜ ਬਰਸਾਤ ਹੋਈ ਹੈ ਨਾ, ਇਹਦੀ ਵਜ੍ਹਾ ਨਾਲ ਬਹੁਤ ਕੰਮ ਖਰਾਬ ਹੋ ਜਾਣਾ। ਅਰਦਾਸਾਂ ਕਰੋ ਕਿ ਮੀਂਹ ਹਟ ਜਾਵੇ। ਬਹੁਤ ਜ਼ਿਆਦਾ ਮੀਂਹ ਹੈ। ਥੋੜ੍ਹਾ ਥੋੜ੍ਹਾ ਲੱਗ ਪਿਆ ਘਟਣ।
ਮੈਂ ਨੈਕਸਟ ਕਲਾਸ 'ਚ ਰੋਟੀ ਖਾਊਂਗਾ। ਹੁਣ ਕਰਨ ਮਰਨ ਦੀ ਕਲਾਸ ਵਿੱਚ
ਆਹ ਦੇਖੋ ਇੱਧਰ, ਇਹ ਪੈਲੀਆਂ ਬਚੀਆਂ ਹਜੇ, ਪਰ ਸਾਡੇ ਲਾਗਿਓਂ ਕਾਲੀ ਵਹੀਂ ਲੰਘਦੀ ਆ, ਇੱਥੋਂ ਇੱਕ ਡੇਢ ਕਿਲੋਮੀਟਰ ਆ, ਫੁੱਲ ਭਰੀ ਪਈ ਉਹ। ਉਹਦੇ ਵਿੱਚੋਂ ਪਾਣੀ ਹੁਣ ਪੈਲੀਆਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ ਅਤੇ ਹੌਲੀ ਹੌਲੀ ਫਿਰ ਇੱਧਰ ਦੀ ਸਾਡੇ ਪਿੰਡਾਂ ਵੱਲ ਨੂੰ ਵੀ ਮਾਰ ਕਰ ਸਕਦਾ। ਰੱਬ ਮਿਹਰ ਹੀ ਰੱਖੇ, ਹਜੇ ਤੱਕ ਤਾਂ ਬਚਾਅ ਹੀ ਆ। ਅਤੇ ਆਪਾਂ ਵੀਡੀਓ ਬਣਾਵਾਂਗੇ ਠਹਿਰ ਕੇ, ਥੋੜ੍ਹੀ ਦੇਰ ਬਾਅਦ ਮੀਂਹ ਹਟੇ ਤੋਂ, ਤਾਂ ਫਿਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਰੱਬ ਰਾਖਾ, ਸਤਿ ਸ੍ਰੀ ਅਕਾਲ।